ਸਤਿ ਸ੍ਰੀ ਅਕਾਲ ਜੀ, ਸੰਦਲ ਚੈਨਲ ਤੇ ਆਪ ਜੀ ਦਾ ਸਵਾਗਤ ਹੈ। ਅੱਜ ਦੀ ਤਾਜ਼ਾ ਖਬਰ, ਭਾਰਤੀ ਵਿਦਿਆਰਥੀਆਂ ਨੂੰ ਰੂਸ ਵਿੱਚ ਵੱਡਾ ਤੋਹਫ਼ਾ, ਬਿਨਾਂ ਦਾਖਲਾ ਪ੍ਰੀਖਿਆ ਦੇ ਮਿਲੇਗੀ ਸਕਾਲਰਸ਼ਿਪ। ਰੂਸ ਨੇ ਭਾਰਤੀ ਵਿਦਿਆਰਥੀਆਂ ਲਈ ਇੱਕ ਵੱਡਾ ਐਲਾਨ ਕਰਤਾ ਹੈ ਤੇ ਸਰਕਾਰੀ ਸਕਾਲਰਸ਼ਿਪ ਹੁਣ ਰੂਸ ਵਿੱਚ ਭਾਰਤੀ ਵਿਦਿਆਰਥੀਆਂ ਨੂੰ ਬਿਨਾਂ ਕਿਸੇ ਪ੍ਰਵੇਸ਼ ਤੇ ਪ੍ਰੀਖਿਆ ਦੇ ਉਪਲਬਧ ਹੋਵੇਗੀ। ਇਹ ਸਕਾਲਰਸ਼ਿਪ ਅੰਡਰ ਗ੍ਰੈਜੂਏਸ਼ਨ ਤੋਂ ਲੈ ਕੇ ਉੱਚ ਸਿੱਖਿਆ ਤੱਕ ਦੇ ਕੋਰਸਾਂ 'ਚ ਦਿੱਤੀ ਜਾਵੇਗੀ। ਚੋਣ ਅਕਾਦਮਿਕ ਰਿਕਾਰਡ ਅਤੇ ਪੋਰਟਫੋਲੀਓ ਦੇ ਆਧਾਰ ਤੇ ਦਿੱਤੀ ਹੈ। ਰੂਸੀ ਪ੍ਰਸ਼ਾਸਨ ਅਨੁਸਾਰ ਸਕਾਲਰਸ਼ਿਪ ਅੰਡਰ ਗ੍ਰੈਜੂਏਸ਼ਨ ਤੋਂ ਲੈ ਕੇ PhD ਤੱਕ ਅਤੇ ਐਡਵਾਂਸਡ ਸਿਖਲਾਈ ਤੱਕ ਦੇ ਕੋਰਸਾਂ ਤੇ ਕਵਰ ਕਰਦੀ ਹੈ, ਜਿਸ ਵਿੱਚ ਦਵਾਈ, ਇੰਜੀਨੀਅਰ, ਫਾਰਮੇਸੀ ਅਤੇ ਸਪੇਸ ਸਟੱਡੀ ਵਰਗੇ ਵਿਸ਼ੇ ਸ਼ਾਮਲ ਹਨ। ਬਹੁਤ ਸਾਰੇ ਲੋਕ ਅੰਗਰੇਜ਼ੀ ਵਿੱਚ ਉਪਲਬਧ ਹਨ। ਜਿਹੜੇ ਲੋਕ ਰੂਸੀ ਨਹੀਂ ਜਾਣਦੇ ਅਤੇ ਉਹਨਾਂ ਨੂੰ ਇੱਕ ਸਾਲ ਦਾ ਤਿਆਰੀ ਭਾਸ਼ਾ ਕੋਰਸ ਉਪਲਬਧ ਹੈ। ਜੋ ਵਿਦਿਆਰਥੀ ਰੂਸੀ ਸਿੱਖਣਾ ਚਾਹੁੰਦੇ ਹਨ, ਉਹ ਆਪਣੀ ਮੁੱਖ ਪੜ੍ਹਾਈ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਸਾਲ ਦੀ ਤਿਆਰੀ ਭਾਸ਼ਾ ਕੋਰਸ ਵਿੱਚ ਕਰ ਸਕਦੇ ਹਨ। ਰੂਸੀ ਸੰਘ 2026-27 ਅਕਾਦਮਿਕ ਸਾਲ ਲਈ ਆਪਣੇ ਸਰਕਾਰੀ ਸਕਾਲਰਸ਼ਿਪ ਪ੍ਰੋਗਰਾਮ ਲਈ ਭਾਰਤੀ ਵਿਦਿਆਰਥੀਆਂ ਨੂੰ ਸੱਦਾ ਦੇ ਰਿਹਾ ਹੈ। ਇਸ ਪ੍ਰੋਗਰਾਮ ਦਾ ਮੁੱਖ ਉਦੇਸ਼ ਭਾਰਤੀ ਵਿਦਿਆਰਥੀਆਂ ਨੂੰ ਰੂਸ ਵਿੱਚ ਵੱਖ-ਵੱਖ ਵਿਸ਼ਿਆਂ ਤੇ ਯੂਨੀਵਰਸਿਟੀਆਂ ਵਿੱਚ ਉੱਚ ਸਿੱਖਿਆ ਪ੍ਰਾਪਤ ਕਰਨ ਦੀ ਸਹੂਲਤ ਦਿੱਤੀ ਜਾਵੇਗੀ। NTV ਦੀ ਰਿਪੋਰਟ ਅਨੁਸਾਰ ਸਕਾਲਰਸ਼ਿਪ ਲਈ ਅਰਜ਼ੀਆਂ ਪ੍ਰਕਿਰਿਆ ਸ਼ੁਰੂ ਹੋ ਗਈਆਂ ਹਨ ਅਤੇ ਵਿਦਿਆਰਥੀਆਂ ਲਈ ਮਾਸਕੋ, ਸੈਂਟ ਪੀਟਰਸਬਰਗ, ਕਾਜ਼ਾਨ, ਵਲਾਦੀਵੋਸਟੋਕ ਐਂਡ ਕੈਲਾਇਨਿਨਗਰਾਡ ਅਤੇ ਹੋਰ ਖੇਤਰਾਂ ਸਮੇਤ ਰੂਸੀ ਯੂਨੀਵਰਸਿਟੀਆਂ ਵਿੱਚ ਪੜ੍ਹਨ ਦਾ ਮੌਕਾ ਮਿਲੇਗਾ। ਇਸ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਸਕਾਲਰਸ਼ਿਪ ਲਈ ਹੋਣ ਵਾਲੀ ਪ੍ਰਕਿਰਿਆ ਵਿੱਚ ਕੋਈ ਦਾਖਲਾ ਪ੍ਰੀਖਿਆ ਸ਼ਾਮਲ ਨਹੀਂ ਹੈ। ਉਮੀਦਵਾਰਾਂ ਦੀ ਚੋਣ ਉਸ ਦੀ ਪਿਛਲੀਆਂ ਅਕਾਦਮਿਕ ਪ੍ਰਾਪਤੀਆਂ ਅਤੇ ਪੋਰਟਫੋਲੀਓ ਦੇ ਆਧਾਰ 'ਤੇ ਕੀਤੀ ਜਾਵੇਗੀ। ਇਸ ਪੋਰਟਫੋਲੀਓ ਵਿੱਚ ਖੋਜ ਪੱਤਰ, ਸਿਫਾਰਸ਼ ਪੱਤਰ ਤੇ ਰਾਸ਼ਟਰੀ, ਅੰਤਰਰਾਸ਼ਟਰੀ ਮੁਕਾਬਲਿਆਂ ਅਤੇ ਓਲੰਪੀਆਡਾਂ ਦੇ ਸਰਟੀਫਿਕੇਟ ਤੇ ਹੋਰ ਸਹਾਇਕ ਦਸਤਾਵੇਜ਼ ਸ਼ਾਮਲ ਕੀਤੇ ਜਾ ਸਕਦੇ ਹਨ। ਧੰਨਵਾਦ ਜੀ, ਖਬਰਾਂ ਜੁੜਨ ਲਈ ਬਣੇ ਰਹੋ, ਖਬਰਾਂ ਨੂੰ ਸ਼ੇਅਰ ਤੇ ਲਾਈਕ ਕਰ ਦਿਓ।